ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਕਲਾਸ ਵਿੱਚ ਆਪਾਂ ਕਰਾਂਗੇ ਪੰਜਾਬ ਦੇ ਜ਼ਿਲ੍ਹਿਆਂ, ਬਲਾਕ ਤੇ ਡਿਵੀਜ਼ਨਾਂ ਦੇ ਬਾਰੇ ਵਿੱਚ। ਤਾਂ ਆਪਣੇ ਪੰਜਾਬ ਦੇ ਕਿੰਨੇ ਜ਼ਿਲ੍ਹੇ ਆ ਕੁੱਲ? 23 ਜ਼ਿਲ੍ਹੇ ਆ ਪੰਜਾਬ ਦੇ ਆਪਣੇ। ਟੋਟਲ ਕਿੰਨੇ ਆ? 23 ਜ਼ਿਲ੍ਹੇ। ਤੇ ਤਹਿਸੀਲਾਂ ਕਿੰਨੀਆਂ ਨੇ? 97, 153 ਬਲਾਕ ਨੇ ਤੇ 5 ਡਿਵੀਜ਼ਨਾਂ ਨੇ। ਤੇ ਸਭ ਤੋਂ ਨਵਾਂ ਜ਼ਿਲ੍ਹਾ ਕਿਹੜਾ ਆ? ਇਹ ਬਣਿਆ ਸੀ 2021 ਦੇ ਵਿੱਚ, ਸੰਗਰੂਰ ਤੋਂ ਅਲੱਗ ਕਰਕੇ। ਇਹ ਜ਼ਿਲ੍ਹਾ ਮਲੇਰਕੋਟਲਾ ਆ, ਜਿਹੜਾ 2021 ਦੇ ਵਿੱਚ ਬਣਿਆ ਸੀ, ਸੰਗਰੂਰ ਤੋਂ ਹੀ ਵੱਖ ਕਰਕੇ ਬਣਾਇਆ ਗਿਆ ਸੀਗਾ। ਇਹ ਨਾ 2021 ਦੇ ਐਗਜ਼ਾਮ ਦੇ ਵਿੱਚ ਉਦੋਂ ਹੋਇਆ ਸੀ ਨਾ, ਸ਼ਾਇਦ ਪਟਵਾਰੀ ਜਾਂ ਕਲਰਕ ਦਾ ਪੇਪਰ ਸੀ, ਉਹਦੇ ਵਿੱਚ ਇਹ ਕੁਐਸਚਨ ਆਇਆ ਹੋਇਆ ਕਿ ਪੰਜਾਬ ਦੇ ਕੁੱਲ ਕਿੰਨੇ ਜ਼ਿਲ੍ਹੇ ਆ, ਕਿਉਂਕਿ ਉਦੋਂ ਨਾ ਇਹ ਜ਼ਿਲ੍ਹਾ ਨਵਾਂ ਨਵਾਂ ਬਣਿਆ ਸੀ। ਤੇ 22ਵਾਂ ਜ਼ਿਲ੍ਹਾ ਕਿਹੜਾ? ਫਾਜ਼ਿਲਕਾ, ਜਿਹੜਾ ਕਿ ਫਿਰੋਜ਼ਪੁਰ ਤੋਂ 2011 ਵਿੱਚ ਅਲੱਗ ਕਰਕੇ ਬਣਾਇਆ ਗਿਆ ਸੀਗਾ। ਉਸ ਤੋਂ ਬਾਅਦ ਆਪਣਾ ਮੈਟਰੋਪੋਲੀਟਨ ਸ਼ਹਿਰ। ਮੈਟਰੋਪੋਲੀਟਨ ਸ਼ਹਿਰ ਕਿਹੜਾ ਹੁੰਦਾ? ਜਿੱਥੋਂ ਦੀ ਆਬਾਦੀ ਆ 10 ਲੱਖ ਤੋਂ ਜ਼ਿਆਦਾ ਹੁੰਦੀ ਆ, ਉਸ ਨੂੰ ਕੀ ਕਿਹਾ ਜਾਂਦਾ? ਮੈਟਰੋਪੋਲੀਟਨ ਸ਼ਹਿਰ ਕਿਹਾ ਜਾਂਦਾ। ਤੇ ਆਪਣੇ ਪੰਜਾਬ ਦੇ ਅੰਮ੍ਰਿਤਸਰ ਤੇ ਲੁਧਿਆਣਾ ਜਿਹੜੇ ਮੈਟਰੋਪੋਲੀਟਨ ਸ਼ਹਿਰ ਆ। ਉਸ ਤੋਂ ਬਾਅਦ ਆਪਣੇ ਪੰਜਾਬ ਦੇ ਗੁਆਂਢੀ ਦੇਸ਼, ਰਾਜ ਤੇ ਕੇਂਦਰ ਸ਼ਾਸਿਤ ਪ੍ਰਦੇਸ਼ ਕਿਹੜੇ ਕਿਹੜੇ ਆ? ਪੰਜਾਬ ਨੂੰ ਗੁਆਂਢੀ ਦੇਸ਼ ਕਿਹੜਾ ਲੱਗਦਾ? ਪਾਕਿਸਤਾਨ। ਪੰਜਾਬ ਆ ਜਿਹੜਾ ਪਾਕਿਸਤਾਨ ਦੇ ਨਾਲ ਆਪਣੀ ਹੱਦ ਸਾਂਝੀ ਕਰਦਾ। ਤੇ ਪੰਜਾਬ ਨੂੰ ਆਪਣੇ ਰਾਜ, ਸਟੇਟਸ ਕਿਹੜੀਆਂ ਕਿਹੜੀਆਂ ਲੱਗਦੀਆਂ ਨੇ? ਹਰਿਆਣਾ, ਹਿਮਾਚਲ ਪ੍ਰਦੇਸ਼ ਤੇ ਰਾਜਸਥਾਨ। ਪੰਜਾਬ ਸਟੇਟ ਆ ਆਪਣੀ ਜਿਹੜੀ ਹੋਰ ਸਟੇਟਾਂ ਦੇ ਨਾਲ ਆਪਦੀ ਬਾਉਂਡਰੀ ਸ਼ੇਅਰ ਕਰਦੀ ਆ। ਤੇ ਯੂਟੀਜ਼ ਕਿਹੜੀਆਂ ਕਿਹੜੀਆਂ ਨੇ ਜਿਹੜੀਆਂ ਪੰਜਾਬ ਦੇ ਹੱਦ ਨਾਲ ਲੱਗਦੀਆਂ? ਜੰਮੂ ਕਸ਼ਮੀਰ ਤੇ ਚੰਡੀਗੜ੍ਹ। ਇਹ ਆ ਜੋ ਆਪਣੀਆਂ ਯੂਟੀਜ਼ ਨੇ ਪੰਜਾਬ ਨਾਲ ਲੱਗਦੀਆਂ। ਤੇ ਮੈਪ ਦੇ ਵਿੱਚ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਆਪਣੇ ਪੰਜਾਬ ਦੇ ਨਾ ਆਪਾਂ ਵੇਖਦੇ ਹਾਂ ਅੱਗੇ ਜ਼ਿਲ੍ਹੇ ਕਿਹੜੇ ਕਿਹੜੇ ਲੱਗਦੇ ਨੇ। ਪੰਜਾਬ ਦਾ ਜਿਹੜਾ ਪਾਕਿਸਤਾਨ ਨਾਲ ਆ, ਆਪਣੇ ਪੰਜਾਬ ਦੇ 6 ਜ਼ਿਲ੍ਹਿਆਂ ਦੀ ਸਰਹੱਦ ਲੱਗਦੀ ਆ। ਇਹ ਜ਼ਿਲ੍ਹੇ ਕਿਹੜੇ ਕਿਹੜੇ ਆ? ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ ਤੇ ਫਾਜ਼ਿਲਕਾ। ਇਹ ਜਿਹੜੇ ਜ਼ਿਲ੍ਹੇ ਆ ਆਪਣੇ ਪੰਜਾਬ ਦੇ 6 ਜ਼ਿਲ੍ਹੇ ਪਾਕਿਸਤਾਨ ਦੇ ਨਾਲ ਆਪਣੀ ਹੱਦ ਸਾਂਝੀ ਕਰਦੇ ਆ, ਮਤਲਬ ਪਾਕਿਸਤਾਨ ਦੇ ਨਾਲ ਬਾਰਡਰ ਆ, ਪਾਕਿਸਤਾਨ ਦਾ ਬਾਰਡਰ ਆ ਜਿਹੜਾ ਆਪਣੇ ਉਧਰੋਂ ਪੰਜਾਬ ਦੇ ਨਾਲ ਲੱਗਦਾ ਆ ਇਹਨਾਂ 6 ਜ਼ਿਲ੍ਹਿਆਂ ਦਾ। ਇਹ ਜ਼ਿਲ੍ਹੇ ਆ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ ਤੇ ਫਾਜ਼ਿਲਕਾ। ਇਹਨਾਂ ਨੂੰ ਆਪਾਂ ਮੈਪ ਤੇ ਦੇਖ ਲੈਂਦੇ ਆ ਇਹ ਕਿੱਥੇ ਕਿੱਥੇ। ਪਾਕਿਸਤਾਨ ਹੋ ਗਿਆ ਤੇ ਇਹਦੇ ਨਾਲ ਆ ਲੱਗਦੇ ਆ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ ਹੋ ਗਿਆ, ਫਾਜ਼ਿਲਕਾ। 6 ਜ਼ਿਲ੍ਹੇ ਆ ਆਪਣੇ ਜਿਹੜੇ ਇਹ ਪਾਕਿਸਤਾਨ ਦੇ ਨਾਲ ਹੱਦ ਸਾਂਝੀ ਕਰਦੇ ਆ। ਤੇ ਉਸ ਤੋਂ ਬਾਅਦ ਆ ਗਿਆ ਯੂਟੀਜ਼। ਯੂਟੀਜ਼ ਨਾਲ ਕੀ ਕੀ ਲੱਗਦਾ?
ਕੇਂਦਰ ਸ਼ਾਸਿਤ ਪ੍ਰਦੇਸ਼ ਨਾਲ ਆਪਣੇ ਚੰਡੀਗੜ੍ਹ ਦੇ ਨਾਲ SAS ਨਗਰ ਦਾ ਜਿਹੜਾ ਬਾਰਡਰ ਲੱਗਦਾ ਚੰਡੀਗੜ੍ਹ UT ਦੇ ਨਾਲ, ਤੇ ਜੰਮੂ ਕਸ਼ਮੀਰ ਦੇ ਨਾਲ ਪਠਾਨਕੋਟ। ਇਹ ਵੀ ਤੁਹਾਨੂੰ ਮੈਂ ਮੈਪ ਦੇ ਵਿੱਚ ਦੱਸ ਦਿੰਨੀ ਆ। ਚੰਡੀਗੜ੍ਹ ਦੇ ਨਾਲ SAS ਨਗਰ ਤੇ ਜੰਮੂ ਕਸ਼ਮੀਰ ਦੇ ਨਾਲ ਪਠਾਨਕੋਟ ਗਿਆ ਆ। ਜੰਮੂ ਕਸ਼ਮੀਰ ਜਿਹੜਾ ਆਪਾਂ UT ਕਰ ਰਹੇ ਆ ਨਾ, ਤਾਂ ਜੰਮੂ ਕਸ਼ਮੀਰ UT ਦੇ ਨਾਲ ਵੀ ਕੀ ਲੱਗਦਾ ਆਪਣੇ ਪੰਜਾਬ ਦਾ? ਪਠਾਨਕੋਟ ਆ ਜਿਹੜਾ ਹੱਦ ਸਾਂਝੀ ਕਰਦਾ। ਉਸ ਤੋਂ ਬਾਅਦ ਹਿਮਾਚਲ, ਹਿਮਾਚਲ ਸਟੇਟ ਆ, ਤਾਂ ਹਿਮਾਚਲ ਦੇ ਨਾਲ ਆਪਣੇ ਪੰਜਾਬ ਦੇ ਕਿੰਨੇ ਜ਼ਿਲ੍ਹੇ ਲੱਗਦੇ ਆ? 5 ਜ਼ਿਲ੍ਹੇ। ਇਹ ਕਿਹੜੇ ਕਿਹੜੇ ਆ? ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਰੋਪੜ ਤੇ SAS ਨਗਰ। ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਰੋਪੜ ਤੇ SAS ਨਗਰ। ਆਪਾਂ ਦੇਖ ਲੈਂਦੇ ਆ ਇੱਥੇ ਮੈਪ ਦੇ ਵਿੱਚ, ਪਠਾਨਕੋਟ, ਹੁਸ਼ਿਆਰਪੁਰ, ਗੁਰਦਾਸਪੁਰ ਤੇ SAS ਨਗਰ। ਰੋਪੜ ਵੀ ਤਾਂ ਹੈਗਾ ਨਾ। ਰੋਪੜ ਆ ਜਿਹੜਾ ਇਹ ਵੀ ਹਿਮਾਚਲ ਦੇ ਨਾਲ ਆਪਣਾ ਲੱਗਦਾ ਆ। ਤਾਂ ਦੁਬਾਰਾ ਫਿਰ ਚੰਗੀ ਤਰ੍ਹਾਂ ਵੇਖ ਲਓ, ਹਿਮਾਚਲ ਦੇ ਨਾਲ ਆਪਣੇ ਪੰਜਾਬ ਦੇ ਕਿਹੜੇ-ਕਿਹੜੇ 5 ਜ਼ਿਲ੍ਹੇ ਲੱਗਦੇ ਆ? ਪਠਾਨਕੋਟ, ਹੁਸ਼ਿਆਰਪੁਰ, ਰੋਪੜ, SAS ਨਗਰ, ਗੁਰਦਾਸਪੁਰ। ਇਹ ਹੋ ਪੰਜਾਬ ਦੇ ਜਿਹੜੇ ਜ਼ਿਲ੍ਹੇ ਆ ਹਿਮਾਚਲ ਦੇ ਨਾਲ ਲੱਗਦੇ ਆ। ਹਰਿਆਣੇ ਦੇ ਨਾਲ ਆਪਣੇ ਪੰਜਾਬ ਦੇ ਕਿੰਨੇ ਜ਼ਿਲ੍ਹੇ ਲੱਗਦੇ ਆ? 6 ਜ਼ਿਲ੍ਹੇ। ਇਹ ਜ਼ਿਲ੍ਹੇ ਕਿਹੜੇ-ਕਿਹੜੇ ਆ? SAS ਨਗਰ, ਪਟਿਆਲਾ, ਸੰਗਰੂਰ, ਮਾਨਸਾ, ਮੁਕਤਸਰ ਤੇ ਬਠਿੰਡਾ। SAS ਨਗਰ, ਪਟਿਆਲਾ, ਸੰਗਰੂਰ, ਮਾਨਸਾ, ਮੁਕਤਸਰ ਤੇ ਬਠਿੰਡਾ। ਹਰਿਆਣੇ ਦੇ ਨਾਲ ਕਿਹੜੇ-ਕਿਹੜੇ ਜ਼ਿਲ੍ਹੇ ਲੱਗਦੇ? ਇੱਥੋਂ ਸਟਾਰਟ ਕਰ ਲਓ। SAS ਨਗਰ, ਪਟਿਆਲਾ, ਸੰਗਰੂਰ, ਮਾਨਸਾ, ਬਠਿੰਡਾ ਤੇ ਮੁਕਤਸਰ। ਜਿਹੜੇ 6 ਜ਼ਿਲ੍ਹੇ ਆ ਹਰਿਆਣਾ ਸਟੇਟ ਦੇ ਨਾਲ ਪੰਜਾਬ ਦੇ ਬਾਉਂਡਰੀ ਸ਼ੇਅਰ ਕਰਦੇ ਆ। ਰਾਜਸਥਾਨ ਦੇ ਨਾਲ 2 ਜ਼ਿਲ੍ਹੇ ਲੱਗਦੇ ਆ, ਫਾਜ਼ਿਲਕਾ ਤੇ ਮੁਕਤਸਰ। ਉਸ ਤੋਂ ਬਾਅਦ ਆ ਪੰਜਾਬ ਦੀ ਆਪਣੀ ਸਮਾਜਿਕ ਸੱਭਿਆਚਾਰ ਤੌਰ ਤੇ ਵੀ ਵੰਡ ਕੀਤੀ ਹੋਈ ਆ। ਤਾਂ ਇਹ ਵੰਡ ਕਿਹੜੀ ਕਿਹੜੀ ਆ? ਮਾਝਾ, ਦੁਆਬਾ, ਮਾਲਵਾ ਤੇ ਪੁਆਧ ਆ ਜੋ ਪੰਜਾਬ ਨੂੰ ਸੱਭਿਆਚਾਰਕ ਤੌਰ ਤੇ ਵੰਡਿਆ ਗਿਆ। ਮਾਝੇ ਦੇ ਆਪਣੇ 4 ਜ਼ਿਲ੍ਹੇ ਆ, ਦੁਆਬੇ ਦੇ ਵੀ 4 ਜ਼ਿਲ੍ਹੇ ਆ ਤੇ ਮਾਲਵੇ ਦੇ 15 ਜ਼ਿਲ੍ਹੇ ਆ। ਤੇ ਪੁਆਧ ਦੇ ਜਿਹੜੇ ਆ 4 ਜ਼ਿਲ੍ਹੇ ਆ ਨਾ, ਇਹ ਚਾਰਾਂ ਨੂੰ ਮਾਲਵੇ ਦੇ ਵਿੱਚ ਹੀ ਕਾਊਂਟ ਕੀਤਾ ਜਾਂਦਾ। ਇਹਨਾਂ ਚਾਰਾਂ ਨੂੰ ਮਿਲਾ ਕੇ ਮਾਲਵੇ ਦੇ 15 ਜ਼ਿਲ੍ਹੇ ਬਣਦੇ ਆ।
ਤਾਂ ਮਾਝਾ ਕਿੱਥੇ ਪੈ ਜਾਂਦਾ? ਰਾਵੀ ਤੇ ਬਿਆਸ ਦਰਿਆਵਾਂ ਦੇ ਵਿਚਕਾਰ ਦੇ ਖੇਤਰ ਨੂੰ ਕੀ ਕਿਹਾ ਜਾਂਦਾ? ਮਾਝਾ। ਤੇ ਇਹਦੇ ਜ਼ਿਲ੍ਹੇ ਕਿਹੜੇ-ਕਿਹੜੇ ਆ? ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ ਤੇ ਪਠਾਨਕੋਟ। ਇਹ ਜ਼ਿਲ੍ਹੇ ਆ ਜਿਹੜੇ ਆਪਣੇ ਮਾਝੇ ਦੇ ਵਿੱਚ ਪੈਂਦੇ ਆ। ਉਸ ਤੋਂ ਬਾਅਦ ਅਗਲਾ ਦੱਖਣ ਅਤੇ ਸਤਲੁਜ ਦੇ ਦੱਖਣ ਪੱਛਮ ਦਾ ਜਿਹੜਾ ਖੇਤਰ ਆ, ਉਹ ਆਪਣਾ ਮਾਲਵਾ। ਤੇ ਮਾਲਵੇ ਦੇ ਆਪਣੇ ਜ਼ਿਲ੍ਹੇ ਕਿੰਨੇ ਆ? 15। ਇਹ ਜ਼ਿਲ੍ਹੇ ਹੈਗੇ ਆ ਲੁਧਿਆਣਾ, ਬਰਨਾਲਾ, ਬਠਿੰਡਾ, ਫਿਰੋਜ਼ਪੁਰ, ਮਾਨਸਾ, ਫਾਜ਼ਿਲਕਾ, ਫਰੀਦਕੋਟ, ਮੋਗਾ, ਮੁਕਤਸਰ, ਸੰਗਰੂਰ, ਮਲੇਰਕੋਟਲਾ। ਇਹ ਆ ਗਏ ਆਪਣੇ 11 ਜ਼ਿਲ੍ਹੇ। ਤੇ ਉਸ ਤੋਂ ਬਾਅਦ ਜਿਹੜੇ ਪੁਆਧ ਦੇ 4 ਜ਼ਿਲ੍ਹੇ ਆ, ਰੂਪਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਪਟਿਆਲਾ ਤੇ ਫਤਿਹਗੜ੍ਹ ਦੇ ਕੁਝ ਹਿੱਸੇ, ਇਹ ਜ਼ਿਲ੍ਹੇ ਵੀ ਮਾਲਵੇ ਦੇ ਵਿੱਚ ਪੈਂਦੇ ਆ। ਤਾਂ ਮਾਲਵੇ ਦੇ 15 ਜ਼ਿਲ੍ਹੇ ਬਣਦੇ ਆ। ਤੇ ਬਾਅਦ ਆ ਰਿਹਾ ਪੁਆਧ ਕਿੱਥੇ ਰਹਿ ਗਿਆ? ਘੱਗਰ ਤੇ ਸਤਲੁਜ ਦਰਿਆਵਾਂ ਦੇ ਵਿਚਕਾਰ ਦਾ ਖੇਤਰ। ਇਹ ਨਾ ਤੁਹਾਨੂੰ ਮੈਂ ਮੈਪ ਦੇ ਥਰੂ ਦੱਸੂ। ਜਿਹੜਾ ਪੁਆਧ ਆ, ਇਹ ਨਾ ਥੋੜਾ ਜਿਹਾ ਇੱਕ ਛੋਟਾ ਜਿਹਾ ਸਿਰਫ 4 ਜ਼ਿਲ੍ਹਿਆਂ ਦਾ ਇਲਾਕਾ ਆ। ਤੁਹਾਨੂੰ ਮੈਪ ਦੇ ਥਰੂ ਚੰਗੀ ਤਰ੍ਹਾਂ ਸਮਝ ਆ ਜਾਊਗਾ। ਉਸ ਤੋਂ ਬਾਅਦ ਦੁਆਬਾ। ਦੁਆਬਾ ਕਿੱਥੇ ਆ? ਦੁਆਬਾ ਬਿਆਸ ਅਤੇ ਸਤਲੁਜ ਦੇ ਵਿਚਕਾਰ ਦਾ ਖੇਤਰ ਆ ਜਿਹੜਾ, ਉਹਨੂੰ ਦੁਆਬਾ ਕਿਹਾ ਜਾਂਦਾ। ਤੇ ਦੁਆਬੇ ਦੇ ਕਿਹੜੇ ਕਿਹੜੇ ਆ? ਕਪੂਰਥਲਾ, ਜਲੰਧਰ, ਹੁਸ਼ਿਆਰਪੁਰ ਤੇ ਸ਼ਹੀਦ ਭਗਤ ਸਿੰਘ ਨਗਰ, ਇਹ ਆ ਦੁਆਬੇ ਦੇ ਜ਼ਿਲ੍ਹੇ। ਉਸ ਤੋਂ ਬਾਅਦ ਆ ਗਿਆ ਆਪਣੇ ਪੰਜਾਬ ਵਿੱਚ ਦੁਆਬ। ਦੁਆਬ ਕੀ ਹੁੰਦਾ? ਦੋ ਦਰਿਆਵਾਂ ਦੇ ਵਿਚਕਾਰ ਦਾ ਇਲਾਕਾ ਕੀ ਹੈ? ਦੁਆਬ ਕਹਾਉਂਦਾ। ਪੰਜਾਬ ਦੇ ਆਪਣੇ ਕੁੱਲ ਕਿੰਨੇ? 5 ਦੁਆਬ ਆ। ਪਹਿਲਾ ਆ ਦੁਆਬਾ ਸਿੰਧ ਸਾਗਰ। ਇਹ ਸਿੰਧ ਅਤੇ ਜੇਹਲਮ ਦੇ ਵਿਚਕਾਰ ਦਾ ਇਲਾਕਾ ਆ ਤੇ ਇਹ ਬਹੁਤ ਉਪਜਾਊ ਨਹੀਂ ਹੈਗਾ ਜਿਹੜਾ ਦੁਆਬਾ ਸਿੰਧ ਸਾਗਰ ਆ। ਚਨਾਬ ਅਤੇ ਜੇਹਲਮ ਦੇ ਵਿਚਕਾਰ ਦੇ ਇਲਾਕੇ ਨੂੰ ਚੱਜ ਦੁਆਬ ਕਿਹਾ ਜਾਂਦਾ। ਤੇ ਇਸ ਦੇ ਪ੍ਰਸਿੱਧ ਸ਼ਹਿਰ ਕਿਹੜੇ ਕਿਹੜੇ ਆ? ਗੁਜਰਾਤ, ਭੇਰਾ ਤੇ ਸ਼ਾਹਪੁਰ। ਇਹਨੂੰ ਨਾ ਤੁਸੀਂ ਇੱਕ ਟ੍ਰਿਕ ਦੇ ਤੌਰ ਤੇ ਵੀ ਯਾਦ ਕਰ ਸਕਦੇ ਹੋ। ਜਿਵੇਂ ਇਹਦਾ ਫਸਟ ਵਰਡ ਦੇਖ ਲਓ, ਚੱਚੇ ਤੇ ਚਨਾਬ ਤੇ ਜੱਜੇ ਤੇ ਜੇਹਲਮ, ਦੋਵਾਂ ਨੂੰ ਫਸਟ ਵਰਡ ਨਾਲ ਬਣ ਗਿਆ ਚੱਜ ਦੁਆਬ। ਉਸ ਤੋਂ ਬਾਅਦ ਆਪਣਾ ਅਗਲਾ ਰਚਨਾ ਦੁਆਬ। ਰਾਵੀ ਤੇ ਚਨਾਬ ਦੇ ਵਿਚਕਾਰ ਦਾ ਇਲਾਕਾ ਆ ਜਿਹੜਾ, ਉਸ ਨੂੰ ਰਚਨਾ ਦੁਆਬ ਕਿਹਾ ਜਾਂਦਾ। ਇਹ ਦੁਆਬਾ ਕਾਫੀ ਉਪਜਾਊ ਆ। ਤੇ ਸਿਆਲਕੋਟ, ਗੁਜਰਾਂਵਾਲਾ ਤੇ ਸ਼ੇਖੂਪੁਰਾ ਆ ਜਿਹੜਾ, ਇਸ ਦੇ ਪ੍ਰਸਿੱਧ ਸ਼ਹਿਰ ਆ ਰਚਨਾ ਦੁਆਬ ਦੇ। ਉਸ ਤੋਂ ਬਾਅਦ ਅਗਲਾ ਆ ਆਪਣਾ ਬਾਰੀ ਦੁਆਬ। ਬਾਰੀ ਦੁਆਬ ਬਿਆਸ ਤੇ ਰਾਵੀ ਦੇ ਵਿਚਕਾਰ ਸਥਿਤ ਹੈਗਾ। ਜਿਹੜਾ ਬਾਰੀ ਦੁਆਬ ਆ, ਮੱਧ ਵਿੱਚ ਹੋਣ ਕਰਕੇ ਇਸ ਨੂੰ ਮਾਝਾ ਵੀ ਕਿਹਾ ਜਾਂਦਾ ਤੇ ਇੱਥੋਂ ਦੇ ਵਸਨੀਕਾਂ ਨੂੰ ਮਝੈਲ ਕਿਹਾ ਜਾਂਦਾ। ਜਿਹੜਾ ਬਾਰੀ ਦੁਆਬ ਆ, ਉਸ ਨੂੰ ਮਾਝਾ ਵੀ ਕਿਹਾ ਜਾਂਦਾ। ਤੇ ਇਸ ਦੇ ਆਪਣੇ ਬਾਰੀ ਦੁਆਬ ਦੇ ਵੱਡੇ ਸ਼ਹਿਰ ਕਿਹੜੇ ਆ? ਲਾਹੌਰ, ਅੰਮ੍ਰਿਤਸਰ, ਜਿਹੜੇ ਬਾਰੀ ਦੁਆਬ ਵਿੱਚ ਪੈਂਦੇ ਆ। ਉਸ ਤੋਂ ਬਾਅਦ ਆ ਗਿਆ ਬਿਸਤ ਦੁਆਬ। ਬਿਆਸ ਤੇ ਸਤਲੁਜ ਦੇ ਵਿਚਕਾਰ ਦੇ ਇਲਾਕੇ ਨੂੰ ਬਿਸਤ ਦੁਆਬ ਕਿਹਾ ਜਾਂਦਾ ਜਾਂ ਇਸ ਨੂੰ ਬਿਸਤ ਦੁਆਬ ਜਲੰਧਰ ਦੇ ਨਾਮ ਨਾਲ ਵੀ ਜਾਣਿਆ ਜਾਂਦਾ। ਤੇ ਇਹ ਇਲਾਕਾ ਉਂਝ ਵੀ ਦੁਆਬਾ ਦੇ ਨਾਮ ਨਾਲ ਪ੍ਰਸਿੱਧ ਆ। ਜਿਹੜਾ ਬਿਸਤ ਦੁਆਬ ਆ, ਇਹਨੂੰ ਵੈਸੇ ਵੀ ਦੁਆਬਾ ਕਿਹਾ ਜਾਂਦਾ। ਤੇ ਇੱਥੋਂ ਦੇ ਸ਼ਹਿਰ ਕਿਹੜੇ ਕਿਹੜੇ ਆ? ਜਲੰਧਰ, ਹੁਸ਼ਿਆਰਪੁਰ ਤੇ ਕਪੂਰਥਲਾ ਆ ਜਿਹੜੇ ਦੁਆਬੇ ਦੇ ਸ਼ਹਿਰ ਆ।
ਤੇ ਸਤਲੁਜ ਤੇ ਘੱਗਰ ਦੇ ਵਿਚਕਾਰ ਇਹ ਨਾ ਇੱਕ ਸਾਈਡ ਤੇ ਸਤਲੁਜ ਰਹਿ ਜਾਂਦਾ, ਇਸ ਤਰ੍ਹਾਂ ਕਰਕੇ ਸਤਲੁਜ ਆਉਂਦਾ, ਇੱਧਰ ਘੱਗਰ। ਤਾਂ ਇਹ ਇਲਾਕਾ ਕਿਹੜਾ ਆਪਣਾ? ਮਾਲਵਾ। ਤੇ ਇੱਥੋਂ ਦੇ ਵਸਨੀਕਾਂ ਨੂੰ ਕੀ ਕਿਹਾ ਜਾਂਦਾ? ਮਲਵਈ। ਤੇ ਆਪਣਾ ਮੈਪ ਆ ਤੇ ਉਹ ਆ ਪਿਆ ਮਾਝਾ, ਦੁਆਬਾ, ਆ ਮਾਲਵਾ ਤੇ ਆ ਪੁਆਧ। ਆਪਣੇ ਸਾਰੇ ਇਲਾਕੇ ਨੂੰ ਮਿਲਾ ਕੇ ਹੀ ਕੀ ਬਣਦਾ? ਮਾਲਵਾ, ਜਿਹਦੇ ਵਿੱਚ ਆਹ ਚਾਰ ਰੂਪਨਗਰ, ਐਸਏਐਸ ਨਗਰ, ਫਤਿਹਗੜ੍ਹ ਸਾਹਿਬ ਤੇ ਪਟਿਆਲਾ ਪੁਆਧ ਵਿੱਚ ਆਉਂਦੇ ਆ। ਤੇ ਬਾਕੀ ਫਿਰੋਜ਼ਪੁਰ, ਫਰੀਦਕੋਟ, ਫਾਜ਼ਿਲਕਾ, ਸ਼੍ਰੀ ਮੁਕਤਸਰ ਸਾਹਿਬ, ਬਠਿੰਡਾ, ਮਾਨਸਾ, ਸੰਗਰੂਰ, ਬਰਨਾਲਾ ਤੇ ਲੁਧਿਆਣਾ ਮਾਲਵਾ। ਉਸ ਤੋਂ ਬਾਅਦ ਮਾਝੇ ਦੇ ਕਿਹੜੇ ਕਿਹੜੇ ਜ਼ਿਲ੍ਹੇ ਆ? ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਤੇ ਤਰਨਤਾਰਨ, ਇਹ ਆ ਗਏ ਮਾਝੇ ਦੇ। ਤੇ ਦੁਆਬੇ ਦੇ ਹੋ ਗਏ ਹੁਸ਼ਿਆਰਪੁਰ, ਕਪੂਰਥਲਾ ਤੇ ਜਲੰਧਰ ਤੇ ਐਸਬੀਐਸ ਨਗਰ ਤੇ ਰੋਪੜ ਦੁਆਬੇ ਦੇ। ਇਹ ਸੀ ਆਪਣੀ ਅੱਜ ਦੀ ਕਲਾਸ ਤੇ ਮਿਲਦੇ ਹਾਂ ਆਪਾਂ ਆਪਣੀ ਨੈਕਸਟ ਕਲਾਸ ਦੇ ਵਿੱਚ।